ਜਿਸ ਜਿਹਦੇ ਵੀ ਨਾਲ ਮਰ ਕੇ ਡੱਕਾ ਹੋ ਗਿਆ ਉਹ ਮੋੜੀ ਵਾਰ ਬਾਬੂ 2027 ਟੋਣਾ ਲੜਦਾ ਲੜਦਾ ਲਾਨ ਕੀਤਾ ਬਾਬੂ ਇਹਦਾ ਉਹਦਾ ਹਾਦਸਾ ਮਾਪਿਆ ਤਾਂ ਐਲਾਨ ਹੈਗਾ ਕਿ ਉਹਨੂੰ ਪੂਰੀ ਤੇ ਰਿਸ਼ਤਤ ਤੇ ਰਾਤ ਤੋੜ ਲਾ ਲੜਾਂਗੇ ਬਾਬੂ ਕੀ ਕਾਰਨ ਮੰਨਦੇ ਹੋ ਜਿਹੜਾ ਅੱਡਾ ਇਨਸਾਫ ਨੂੰ ਜਿਹੜੀ ਦੇਰੀ ਹੋ ਲਈ ਹੈ ਕਾਰਨ ਕੀ ਮੰਨਦੇ ਹੋ ਤੁਸੀਂ ਸਰਕਾਰ ਕਿਉਂ ਨਹੀਂ ਕਰਦੀ ਸਰਕਾਰ ਆ ਤੋਂ ਲੈ ਕੇ ਕੋਲਿਫਿਸ਼ਨ ਕਿਸੇ ਅਫਸਰ ਜੇ ਚਾਹੇ ਨਾ ਰਹੇ ਹੋਏ ਨੇ ਔਰ ਮੋਟੀ ਦਵਾਈ ਕੀਤੀ ਜਾ ਰਹੀ ਹੈ ਇਹ ਇੱਕ ਬਹੁਤ ਵੱਡਾ ਨੈਕਸਸ ਹੈ ਉੱਪਰ ਹੱਥ ਨਹੀਂ ਪੈਂਦਾ ਤੁਸੀਂ ਦੇਖੋਗੇ ਕਿ ਮਛਿਰੀ ਕੁਰੀ ਅਕੜੀ ਉਹ ਇਕੱਲੀ ਉਹਦੇ ਉਹਦੇ ਤੋਂ ਕੈਮਰਾ ਕਸੇ ਉਹ ਕਾਸਟ ਹੈ ਨਹੀ ਕਿਹੜੀਆਂ ਵੱਡੀਆਂ ਮੱਛੀਆਂ ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ ਇਹ ਗੱਲ ਕਲੀਅਰ ਦਿੱਤੇ ਦਿਨ ਵਰਗੀ ਸਾਹਿਬ ਤੇ ਮੈਂ ਤੁਹਾਨੂੰ ਆਪਣੇ ਕੇਸ ਦੇ ਵਿੱਚ ਦੱਸਣ ਦਾ ਸਾਰ ਕਾਲੀ ਕਾਲੀ ਕੋਟੇ ਸਾਹਮਣੇ ਸ਼ਹਿਜਾਦ ਪੱਤੀ ਬੋਲਿਆ ਜੀ ਉਹਨੇ ਕਲੀਅਰ ਕਿਹਾ ਇਹ ਉਹ ਇਹਨਾਂ ਦੇ ਇੱਕ ਦੋਸ਼ੀਆਂ ਦੇ ਵਿੱਚੋਂ ਪ੍ਰਗੋਸ਼ੀ ਹੋਈ ਹੈ ਕਿ ਸਾਡੀ ਸਰਕਾਰ ਤੋਂ ਉਹਨੂੰ ਦੋ ਤੱਕ ਬੋਲਦਰਾਤ ਕਰਾਤਾ ਪਰ ਮੈਂ ਕਹਿੰਦਾ ਚਲੋ ਫਿਰ ਕਿਉਂ ਤੇ ਰੰਮੋ ਦੱਸਿਆ ਉਹਨੇ ਸਰਟੀਫੀਕਲ ਲੋਕਾਂ ਦੇ ਸਾਹਮਣੇ ਤੁਹਾਡੇ ਕੋਲ ਤਾਂ ਪਹੁੰਚੀ ਨਹੀਂ ਪਹੁੰਚੀ ਠੀਕ ਹੈ ਹਥਿਆਰ ਕਿੱਥੋਂ ਆਏ ਪੈਸਾ ਕਿਵੇਂ ਗਿਆ ਇਹਦੇ ਕੋਲੇ ਗਿਆ ਕਿਹੜੇ ਵੈਪਨ ਆਏ ਸਰਕਾਰ ਇਹ ਚਾਹੁੰਦੀ ਤਾਂ ਲਗਦਾ ਤਾਂ ਬਹੁਤ ਕੁਝ ਜਾਂਚ ਕਰਕੇ ਕੱਢਿਆ ਜਾ ਸਕਦਾ ਪਰ ਤੂੰ ਬਹੁਤ ਘਟ ਕਰੇਗੀ ਕਪੂਜੀਆ ਕਮਿਸ਼ਨ ਨੇ ਕਿ ਦਿੱਲੀ ਦਾ ਗੈਂਗਸਟਰ ਕਾਬੂ ਕੀਤਾ ਗਿਆ ਸੀਗਾ ਉਹਦੀ ਇੱਕ ਵਾਰੀ ਨਿਊਜ਼ ਆਈ ਉਸ ਤੋਂ ਬਾਅਦ ਉਹਦਾ ਪਤਾ ਹੀ ਨਹੀਂ ਕਿ ਕਿੱਥੇ ਰੱਖਿਆ ਸਰਕਾਰ ਨੇ ਕਿਧਰ ਗਿਆ ਜੀਵਨ ਜੋਤ ਜੀ ਦੇਖੋ ਮੈਂ ਜਿੰਨੇ ਬੰਦਿਆਂ ਨੂੰ ਨਾਮਜ਼ਦ ਕੀਤਾ ਬਾਈ ਨੇਮ ਕੀਤਾ ਜੀ ਜਿਹੜਾ ਜੀਵਨ ਜੋਤ ਉਸ ਤੋਂ ਜਾ ਕੇ ਪੁਲਿਸ ਸਰਕਾਰ ਨੇ ਛੱਡਿਆ ਉਹਨੂੰ ਅਰੈਸਟ ਕੀਤਾ ਗਿਆ ਰੇ ਅਰਪੋਰਟ ਪਰ ਤੂੰ ਫੇਰ ਵੀ ਛੱਡਤਾ ਕਰਕੇ ਉਹਦਾ ਐਫ ਆਈ ਆਰ ਦੇ ਵਿੱਚ ਨਾ ਉਹ ਉਹਨੂੰ ਕਦੋਂ ਇਹਨਾਂ ਨੇ ਦੋਸ਼ ਮੁਕਤ ਕਰਤਾ ਕਦੋਂ ਉਹਦੀ ਐਲ.ਓ.ਸੀ ਹਟਾਤੀ 24 ਘੰਟੇ ਬਾਅਦ ਕਰਤਾ ਪਰ ਗਵਰਨਮੈਂਟ ਸਿੱਧੇ ਤੌਰ ਤੇ ਉਤੇ ਖਾਸ ਕਰਕੇ ਜੇ ਪੰਜਾਬ ਸਰਕਾਰ ਸਿੱਧੇ ਤੌਰ ਤੇ ਦਖਲਅੰਦਾਜ਼ੀ ਕਰਦੀ ਜੀ ਚਲ ਇਹ ਦਬੂਰੀ ਇੱਕ ਚੜ੍ਹਾਈ ਤਾਂ ਮੰਨਦੇ ਆ ਤੇ ਹੋਰ ਕੀ ਕਾਰਨ ਅਜੇ ਤੱਕ ਤੁਹਾਨੂੰ ਪਤਾ ਲੱਗਿਆ ਵੀ ਤਨਖਾਹਾਂ ਦੇ ਕਾਰਨ ਕੀ ਨੇ ਕਿੱਦਾਂ ਚਲੋ ਚੜ੍ਹਾਈ ਤਾਂ ਆਪਾਂ ਮੰਨਦੇ ਆ ਹੋਰ ਕੀ ਕਾਰਨ ਪੂਰੇ ਨਿਕਲ ਕੇ ਤੇ ਸਾਹਮਣੇ ਆਇਆ ਕਾਰਨ ਤਾਂ ਜੀ ਦੇਖੋ ਕਈ ਨੇ ਮੈਂ ਇਹਦਾ ਕੇਸ ਹੈ ਜਿਹੜਾ ਅਦਾਲਤ ਦੇ ਵਿੱਚ ਬੜੀ ਲਾਸਟ ਮੋੜ ਤੇ ਮੈਂ ਬਹੁਤ ਈ ਗੱਲਾਂ ਤੁਹਾਨੂੰ ਨਹੀਂ ਦੱਸ ਸਕਦਾ ਨਹੀਂ ਕਰ ਸਕਦਾ ਇਹ ਅੰਦਰੀਆਂ ਗੱਲਾਂ ਹੁੰਦੀਆਂ ਨੇ ਉਹਦਾ ਜਸਾ ਮੰਦੇਓ ਮੈਂ ਤੇ ਆਪਾਂ ਦੁਬਾਰਾ ਅਗਲੀ ਪੇ ਅ ਸਰੂਸੀ ਦੇ ਉੱਤੇ ਸਾਰੇ ਬਹੁਤ